ਮਾਰਿਆ ਜੀ ਤੇ ਉਹਨਾਂ ਜਦੋਂ ਧੱਕਾ ਮਾਰਿਆ ਜੀ, ਉਹਨੇ ਆਪਣੇ ਸਾਰੇ ਸਾਥੀਆਂ ਨੂੰ ਆਵਾਜ਼ ਮਾਰ ਲਈ ਅੰਦਰੋਂ ਜੀ।
ਜਿੱਦਣ ਦੀ ਲੜਾਈ ਹੋ ਗਈ, ਸੋ ਕੇ ਨਹੀਂ ਦੇਖਿਆ ਜੀ। ਉਸ ਬੰਦੇ ਨੂੰ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਉਹਦੇ ਅੱਗੇ ਕਿ ਮੈਂ ਕਿਹਾ, ਭਰਾ, ਕਿੱਦਾਂ ਰਾਜੀਨਾਮਾ ਕਰਨਾ? ਕਹਿੰਦਾ, ਰਾਜੀਨਾਮਾ ਨਹੀਂ ਇੱਦਾਂ, ਕਹਿੰਦਾ ਤੈਨੂੰ ਮੈਂ ਸਮਝਾਊਂਗਾ, ਕਹਿੰਦਾ ਬੁੜਿਆ।
ਤੇ ਰਾਹੁਲ ਮੁੰਡੇ ਨੇ ਜੀ, ਉਹਨੇ ਜੀ ਜਦੋਂ ਆਵਾਜ਼ ਮਾਰੀ ਸਾਰਿਆਂ ਨੂੰ, ਉਹ ਸਾਰੇ ਜੀ ਮੇਰੇ ਫਰੈਂਡ ਦੇ ਉੱਤੇ ਆ ਕੇ ਟੁੱਟ ਪਏ ਤੇ ਜਦੋਂ ਮੈਂ ਵਿੱਚ ਗਿਆ ਛਡਾਨ ਤੇ ਉਹਨਾਂ ਨੇ ਜੀ ਮੇਰੇ ਤੇ ਵੀ ਹਮਲਾ ਕਰਤਾ।
ਪੁਲਿਸ ਚੁੱਕ ਕੇ, ਉਹ ਘਰੇ ਪਿਆ ਸੀ ਜੀ, ਪੁਲਿਸ ਚੁੱਕ ਕੇ ਲੈ ਕੇ ਜਾਂਦੀ ਤੇ ਹੁਣ ਤਾਂ ਉਹਦੀ ਲੱਤਾਂ ਬਾਹਾਂ ਨਾ ਟੁੱਟ ਜਾਂਦੀਆਂ। ਉਹਨੂੰ ਪਤਾ ਹੈ, ਅਸੀਂ ਕਾਰਵਾਈ ਉਹਨੂੰ ਦੇਖੋ ਜੀ, ਪੈਸੇ ਦੀ ਗੱਲ।
ਮਤਲਬ ਖੁੱਲਾ ਆਤੰਕ ਮਚਾਇਆ?
ਪੂਰਾ ਖੁੱਲਾ ਜੀ, 10 ਮਿੰਟ ਉਹਨਾਂ ਨੇ ਗਲੀ ਦੇ ਵਿੱਚ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਜੀ, ਪੂਰਾ ਆਤੰਕ ਮਚਾ ਕੇ ਫਿਰ ਭੱਜੇ ਨੇ ਜੀ ਉਹ ਜੀ।
ਤੇ ਕਾਰਵਾਈ ਹੋਈ ਨਹੀਂ ਡਾਬੇ ਥਾਣੇ 'ਚ?
ਕੋਈ ਕਾਰਵਾਈ ਨਹੀਂ ਹਲੇ ਤੱਕ ਜੀ, ਹਲੇ ਕੋਈ ਫੜਿਆ ਨਹੀਂ ਗਿਆ ਜੀ ਉਹਨਾਂ ਦੇ ਵਿੱਚੋਂ ਜੀ, ਉਹ ਸ਼ਰੇਆਮ ਘੁੰਮ ਰਿਹਾ ਜੀ।
ਕਿ ਮੈਨੂੰ ਫਰੈਂਡ ਦਾ ਮੇਰਾ ਭਰਾ ਵਾ ਇਹ, ਤੇ ਉਹ ਇਸ ਤਰ੍ਹਾਂ ਹੀ ਫੋਨ ਆਇਆ ਕਿ ਇੱਦਾਂ ਦਾ ਕੰਮ ਹੋਇਆ। ਜਦੋਂ ਆ ਕੇ ਦੇਖਿਆ ਤਾਂ ਸੱਟ ਬਹੁਤ ਜ਼ਿਆਦਾ ਲੱਗੀ ਹੋਈ ਸੀ ਉਹਦੇ।
15-20 ਮੁੰਡੇ ਸਿਰਫ ਮਾਰੀ ਗਏ?
ਹਾਂਜੀ, ਪਹਿਲਾਂ ਤਿੰਨ ਚਾਰ ਜਣੇ ਬਾਹਰ ਖੜੇ, ਫਿਰ ਅੰਦਰੋਂ ਹੀ ਸਾਰੇ ਹੀ ਆਏ, ਫਿਰ ਸਾਰੇ ਹੀ ਮਾਰਨ ਲੱਗ ਗਏ।
ਜੀ ਸਿਰ 'ਚ ਮਾਰੇ ਜੀ ਮੇਰੇ ਪਿੱਛ, ਮੈਂ ਉੱਥੇ ਡਿੱਗ ਪਿਆ। ਜਦੋਂ ਉਹਨੇ ਪਿਸਟਲ ਦਾ ਮੁੱਠਾ ਮੇਰੇ ਡੂੰਘੀ ਵੱਜਿਆ ਜੀ, ਫਿਰ ਮੈਂ ਉੱਥੇ ਡਿੱਗ ਪਿਆ ਜੀ। ਉੱਥੇ ਰੇਤਾ ਸੀ, ਮੈਂ ਉੱਥੇ ਰੇਤੇ ਡਿੱਗ ਪਿਆ ਜੀ। ਫਿਰ ਮੇਰਾ ਫਰੈਂਡ ਮੈਨੂੰ ਚੱਕ ਕੇ ਲੈ ਕੇ ਗਿਆ ਜੀ।
ਹਾਂਜੀ, ਮੈਡੀਕਲ ਕਰਾ ਕੇ MRL ਤੱਕ ਥਾਣੇ ਦਿੱਤੀ ਹੋਈ ਆ, ਕੋਈ ਕਾਰਵਾਈ ਨਹੀਂ ਹੋਈ।
ਇਹ ਅਚਾਨਕ ਵਿਚਾਰਾ ਲੰਘ ਰਿਹਾ ਸੀ, ਇਹਨੂੰ ਆਵਾਜ਼ ਮਾਰ ਲਈ, ਇਹਨੇ ਹੈਲੋ ਕੀਤੀ, ਕਹਿੰਦਾ ਨਹੀਂ ਮੈਂ ਜਾ ਰਿਹਾ ਭਰਾਵਾ, ਕਹਿੰਦਾ ਮੈਂ ਤਾਂ ਘਰ ਨੂੰ ਜਾ ਰਿਹਾ। ਉਹ ਗੱਡੀ ਵੀ ਭੰਨਤੀ ਤੇ ਸੋਈ ਨਵੀਂ ਗੱਡੀ ਹੈ ਸਾਡੀ, ਇਹ ਟੈਕਸੀ ਮੈਂ ਚਲਾਉਂਦਾ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਲੁਹਾਰਾ ਰੋਡ ਤੇ ਖੜਾ। ਲੁਹਾਰਾ ਰੋਡ ਤੇ 1 ਤਰੀਕ ਨੂੰ ਐਸਾ ਆਤੰਕ ਦੇਖਣ ਨੂੰ ਮਿਲਿਆ ਕਿ Birthday Party ਤੇ ਆਏ ਨੌਜਵਾਨਾਂ ਨੇ ਘਰ ਦੇ ਵਿੱਚ ਵੀ ਤਾਬੜਤੋੜ ਹਮਲਾ ਕੀਤਾ ਤੇ ਜਿਹੜਾ ਸ਼ਖਸ ਉੱਥੋਂ ਲੰਘ ਰਿਹਾ ਸੀ, ਉਹਦੀ ਗੱਡੀ ਤੱਕ ਭੰਨ ਦਿੱਤੀ ਗਈ ਹੈ। ਇਹ ਗੱਡੀ ਉੱਥੇ ਖੜੀ ਹੈ, ਮੌਜੂਦ ਹੈ, ਜਿਹਦਾ ਆ ਵੀ ਸ਼ੀਸ਼ਾ ਤੋੜ ਦਿੱਤਾ ਗਿਆ ਵਾ, ਇਹਦੇ ਆ ਵੀ ਸ਼ੀਸ਼ਾ ਤੋੜ ਦਿੱਤਾ ਗਿਆ ਵਾ। ਇਹ ਤਸਵੀਰਾਂ ਦਿਖਾਣੀਆਂ ਲਾਜ਼ਮੀ ਸੀਗੀਆਂ ਤੇ ਕੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਬਿਖਰਿਆ ਹੋਇਆ ਕੱਚ, ਨੀਚੇ ਸੀਟਾਂ ਦਾ ਕੱਚ ਹੈਗਾ ਵਾ, ਸਮਾਨ ਜਿਹੜਾ ਸੀਗਾ ਉਹ ਸਾਰਾ ਤੋੜਤਾ। ਪਿਛਲਾ ਸ਼ੀਸ਼ਾ ਜਿਹੜਾ ਆਹ ਦੇਖ ਸਕਦੇ ਹੋ ਕਿੰਨੀ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਤਸਵੀਰ ਦਿਖਾਈ ਜਾ ਰਹੀ ਹੈ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਬੈਕ ਸਾਈਡ ਵਾਲਾ ਸ਼ੀਸ਼ਾ ਤੋੜ ਦਿੱਤਾ ਗਿਆ। ਇਹ ਕੀ ਤੇ ਹਥਿਆਰ ਮਾਰੇ ਨੇ। ਇਹ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾਣੀਆਂ ਲਾਜ਼ਮੀ ਹੈ ਕਿ ਲੁਹਾਰਾ ਰੋਡ ਤੇ ਇਹ ਲੜਾਈ ਹੋਈ ਹੈ, ਥਾਣਾ ਡਾਬਾ ਪੈਂਦਾ ਹੈ। ਲੇਕਿਨ ਇਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਹੈ ਕਿ ਘਰ ਦੇ ਬਾਹਰ ਖੜੀਆਂ ਗੱਡੀਆਂ ਜਾਂ ਰਾਹ ਤੋਂ ਲੰਘਣਾ ਤੁਹਾਡੇ ਲਈ ਹੁਣ ਮੁਨਾਸਿਬ ਨਹੀਂ ਹੈ। ਇਸ ਕਰਕੇ ਮੁਨਾਸਿਬ ਨਹੀਂ ਹੈਗਾ ਕਿ ਅਗਰ ਤੁਸੀਂ ਵੀ ਕਿੱਥੋਂ ਲੰਘ ਰਹੇ ਹੋ ਤਾਂ ਸੋਚ ਸਮਝ ਕੇ ਲੰਘਣਾ, ਕਿਉਂਕਿ ਇਹ ਦਾਤ ਜਿਹੜੇ ਨੇ ਤੁਹਾਡੀ ਗੱਡੀ ਤੇ ਵੀ ਲੱਗ ਸਕਦੇ ਨੇ। ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਹ ਤਸਵੀਰ ਹੈ ਲੁਹਾਰਾ ਰੋਡ ਦੀ, ਜਿੱਥੇ ਇੱਟਾਂ ਮਾਰੀਆਂ ਗਈਆਂ ਨੇ, ਗੱਡੀ ਤੇ ਇੱਟਾਂ ਵੀ ਮਾਰੀਆਂ ਗਈਆਂ ਨੇ। ਲੇਕਿਨ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਪਰਿਵਾਰ ਦੇ ਕਈ ਲੋਕ ਫੱਟੜ ਨੇ। ਕੀ ਨਾਮ ਹੈ?
ਵੀਰੇ, ਮੇਰਾ ਨਾਮ ਪ੍ਰੀਤ ਹੈ।
ਪ੍ਰੀਤ, ਕੀ ਹੋਇਆ ਕੀ ਸੀ? ਕਿੱਥੋਂ ਲੰਘ ਰਿਹਾ ਸੀ? ਕਿੱਥੇ ਪਾਰਟੀ ਹੋ ਰਹੀ ਸੀ?
ਤੇ ਵੀਰੇ, ਸਾਡੀ ਪਿਛਲੀ ਗਲੀ ਦੇ ਵਿੱਚ ਪਾਰਟੀ ਹੋ ਰਹੀ ਸੀ, ਅਸੀਂ ਉੱਥੋਂ ਜਾ ਰਹੇ ਸੀ ਫਰੈਂਡ।
ਐਡਰੈਸ ਕੀ ਹੈ? ਇਲਾਕਾ ਕਿਹੜਾ ਹੈ?
ਲੋਹਾਰਾ ਪਿੰਡ ਹੈ ਜੀ, ਯਸ਼ ਕਲੋਨੀ ਹੈ ਸਾਡੀ। ਤੇ ਅਸੀਂ ਉਸ ਗਲੀ ਦੇ ਵਿੱਚੋਂ ਜਾ ਰਹੇ ਸੀ ਤੇ ਉਹਨਾਂ ਦੀ ਬਹੁਤ Birthday Party ਸੀਗੀ ਜੀ ਉਹਨਾਂ ਦੇ, ਤੇ ਉਹਨਾਂ ਨੇ ਸਾਨੂੰ ਰੋਕ ਲਿਆ ਜੀ। ਅਸੀਂ ਉੱਥੇ ਰੁਕ ਗਏ ਜੀ, ਅਸੀਂ ਗੱਡੀ ਦੇ ਵਿੱਚੋਂ ਆਪਣੇ ਬਾਹਰ ਆ ਗਏ ਜੀ। ਤੇ ਉਹਨਾਂ ਨੇ ਇੱਕ ਮੇਰੇ ਫਰੈਂਡ ਨਾਲ ਵੀ ਧੱਕਾ ਮਾਰਿਆ ਜੀ, ਤੇ ਉਹਨਾਂ ਜਦੋਂ ਧੱਕਾ ਮਾਰਿਆ ਜੀ, ਉਹਨੇ ਆਪਣੇ ਸਾਰੇ ਸਾਥੀਆਂ ਨੂੰ ਆਵਾਜ਼ ਮਾਰ ਲਈ ਅੰਦਰੋਂ ਜੀ। ਉਹਦਾ ਨਾਮ ਮੁੰਡਾ ਵਾ ਜੀ ਢੋਲੇਵਾਲ ਦਾ ਜੀ, ਰਾਹੁਲ ਆ ਜੀ।
ਤੇ ਰਾਹੁਲ ਮੁੰਡੇ ਨੇ ਜੀ, ਉਹਨੇ ਜੀ ਜਦੋਂ ਆਵਾਜ਼ ਮਾਰੀ ਸਾਰਿਆਂ ਨੂੰ, ਉਹ ਸਾਰੇ ਜੀ ਮੇਰੇ ਫਰੈਂਡ ਦੇ ਉੱਤੇ ਆ ਕੇ ਟੁੱਟ ਪਏ ਤੇ ਜਦੋਂ ਮੈਂ ਵਿੱਚ ਗਿਆ ਛਡਾਨ ਤੇ ਉਹਨਾਂ ਨੇ ਜੀ ਮੇਰੇ ਤੇ ਵੀ ਹਮਲਾ ਕਰਤਾ ਜੀ।
ਇਹ ਕੀ ਮਾਰਿਆ, ਕੀ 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 ਸੀ ਉਹਨਾਂ ਕੋਲ?
ਵੀਰੇ ਉਹਨਾਂ ਨੇ ਅੰਦਰੋਂ ਦੀ ਪਤਾ ਨਹੀਂ ਕੀ ਕੀ ਦਾਤ ਕੱਢ ਲਿਆਂਦੇ ਵੀਰੇ, ਦਾਤ ਸੀ ਉਹਨਾਂ ਕੋਲ, ਪਤਾ ਨਹੀਂ ਕੀ, ਬਹੁਤ ਜ਼ਿਆਦਾ ਕੁਛ ਕੁਛ ਸਮਾਨ ਸੀਗੇ ਵੀਰੇ, ਪਿਸਟਲ ਸੀਗੇ ਵੀਰੇ, ਉਹਨਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੇ ਤੇ ਉੱਥੇ ਵੀਰੇ ਪਿਸਟਲ ਦਿਖਾਏ ਉਹਨਾਂ ਨੇ। ਤੇ ਜਦੋਂ ਉਹਨਾਂ ਨੇ ਫਿਰ ਇੱਕ ਨੇ ਜੀ ਮੇਰੇ ਅੱਗੇ ਸਿਰ 'ਚ ਲਿਆ ਕੇ ਡੂੰਘੀ ਸੱਟ ਮਾਰੀ ਇੱਥੇ ਜੀ, ਤੇ ਉੱਥੇ ਮੈਂ ਡਿੱਗ ਗਿਆ ਜੀ, ਪਿਸਟਲ ਮਾਰਿਆ ਜੀ ਉੱਥੇ ਇਹਦੇ ਵਿੱਚ ਲਿਆ ਕੇ ਜੀ ਉਹਨਾਂ ਨੇ ਜੀ, ਤੇ ਉੱਥੇ ਮੈਂ ਡਿੱਗ ਪਿਆ ਜੀ। ਫਿਰ ਡਿੱਗ ਪਿਆ ਜੀ, ਫਿਰ ਮੈਨੂੰ ਨਹੀਂ ਪਤਾ ਜੀ ਫਿਰ ਉਹਨੇ ਕੀ ਕੀ ਉੱਤੋਂ ਮਾਰੀ ਗਏ ਜੀ ਉਹ।
ਮਤਲਬ ਖੁੱਲਾ ਆਤੰਕ ਮਚਾਇਆ?
ਪੂਰਾ ਖੁੱਲ੍ਹਾ ਜੀ, 10 ਮਿੰਟ ਉਹਨਾਂ ਨੇ ਗਲੀ ਦੇ ਵਿੱਚ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਜੀ, ਪੂਰਾ ਆਤੰਕ ਮਚਾ ਕੇ ਫਿਰ ਭੱਜੇ ਨੇ ਜੀ ਉਹ ਜੀ।
ਤੇ ਕਾਰਵਾਈ ਹੋਈ ਨਹੀਂ ਡਾਬੇ ਥਾਣੇ ਦੀ?
ਕੋਈ ਕਾਰਵਾਈ ਨਹੀਂ ਹਲੇ ਤੱਕ ਜੀ, ਹਲੇ ਕੋਈ ਫੜਿਆ ਨਹੀਂ ਗਿਆ ਜੀ ਉਹਨਾਂ ਦੇ ਵਿੱਚੋਂ ਦੀ, ਉਹ ਸ਼ਰੇਆਮ ਘੁੰਮ ਰਿਹਾ ਜੀ।
ਕੋਈ FIR ਵੀ ਨਹੀਂ ਹੋਈ?
ਕੋਈ FIR ਨਹੀਂ ਹੋਈ ਜੀ ਹਲੇ ਤੱਕ ਜੀ।
ਤੇਰਾ ਕੀ ਨਾਮ ਬਾਈ?
ਯੁਵਰਾਜ ਸਿੰਘ ਜੀ।
ਤੇਰੇ ਕਿੱਥੇ ਮਾਰਿਆ, ਕੀ ਚੀਜ਼ ਮਾਰੀ, ਕੀ ਕਿੱਥੇ ਮਾਰਿਆ?
ਮੇਰੇ ਸਿਰ ਤੇ ਟੋਕੇ ਮਾਰੀ ਜੀ ਉਹਨਾਂ ਨੇ, ਮੈਨੂੰ ਸਾਰਿਆਂ ਨੇ ਥੱਲੇ ਲੈ ਲਿਆ ਸੀਗਾ ਮੇਰੇ ਸਿਰ ਤੇ, ਤੇ ਉਹਨਾਂ ਨੇ ਉੱਪਰੋਂ ਪਤਾ ਨਹੀਂ ਕੀ ਕੀ ਚੀਜ਼ ਮਾਰੀ ਮੇਰੇ।
ਕਿੱਥੇ ਲੱਗੀ ਚੋਟ?
ਮੇਰੇ ਸਿਰ ਤੇ ਲੱਗੀ।
ਲੇਕਿਨ ਮੈਂ ਤੁਹਾਨੂੰ ਦਿਖਾ ਦਈਏ, ਆਹ ਦੇਖੋ ਜੀ ਟਾਂਕੇ ਲੱਗੇ ਸ਼ਖਸ ਦੇ, ਆਹ ਦੇਖ ਸਕਦੇ ਹੋ। ਇਹ ਹੱਥਾਂ ਦੇ ਵੀ ਇਹਦੇ ਬਚਾਅ ਦੇ ਕਰਕੇ ਲੱਗੇ ਆ।
ਇੱਥੇ ਵੀ ਆ ਦੇਖੋ ਜੀ।
ਇਹ ਬਚਾ ਰਿਹਾ ਸੀ, ਸਿਰ ਬਚਾ ਰਿਹਾ ਸੀ?
ਹਾਂਜੀ, ਸਿਰ ਬਚਾਉਂਦਾ ਪਿਆ ਸੀਗਾ ਜੀ, ਉੱਪਰੋਂ ਬਹੁਤ ਨੁਕੀਲੀਆਂ ਤਿੱਖੀਆਂ ਚੀਜ਼ਾਂ ਮਾਰਦੇ ਪਏ ਸੀਗੇ ਉਹ।
ਕਿੰਨੀ ਕੁ ਸੰਖਿਆ ਸੀ ਇਹਨਾਂ ਦੀ?
ਉਹਨਾਂ ਕੋਲ 15-20 ਮੁੰਡੇ ਸੀਗੇ ਜੀ।
15-20 ਮੁੰਡੇ ਸਿਰਫ ਮਾਰੀ ਗਏ?
ਅੰਦਰੋਂ। ਹਾਂਜੀ, ਪਹਿਲਾਂ ਤਿੰਨ ਚਾਰ ਜਾਣੇ ਬਾਹਰ ਖੜ੍ਹੇ, ਫਿਰ ਅੰਦਰੋਂ ਹੀ ਸਾਰੇ ਹੀ ਆਏ, ਫਿਰ ਸਾਰੇ ਹੀ ਮਾਰਨ ਲੱਗ ਗਏ।
ਉਹਨਾਂ ਨੇ ਦਾਤ ਪਿਸਟਲ ਦੇ ਮੁੱਠੇ ਲਿਆ ਲਿਆ ਕੇ ਜੀ ਸਿਰ 'ਚ ਮਾਰੇ ਜੀ।
ਉਹਨਾਂ ਦਾਤ ਪਿਸਟਲ ਦੇ ਮੁੱਠਾ ਮਾਰਿਆ ਜੀ ਇਹਨਾਂ ਨੇ, ਫਿਰ
ਅੱਛਾ।
ਮੇਰੇ ਪਿੱਛ ਮੈਂ ਉੱਥੇ ਡਿੱਗ ਪਿਆ ਜਦੋਂ ਉਹਨੇ ਪਿਸਟਲ ਦਾ ਮੁੱਠਾ ਮੇਰੇ ਡੂੰਘੀ ਵੱਜਿਆ ਜੀ, ਫਿਰ ਮੈਂ ਉੱਥੇ ਡਿੱਗ ਪਿਆ ਜੀ, ਉੱਥੇ ਰੇਤਾ ਸੀ, ਮੈਂ ਉੱਥੇ ਰੇਤੇ ਡਿੱਗ ਪਿਆ ਜੀ, ਫਿਰ ਮੇਰਾ ਫਰੈਂਡ ਮੈਨੂੰ ਚੱਕ ਕੇ ਲੈ ਕੇ ਗਿਆ ਜੀ।
ਇੱਥੇ ਡਿੱਗ ਗਿਆ ਸੀਗਾ ਜੀ।
ਮਾਤਾ ਜੀ, ਤੁਹਾਡਾ ਬੇਟਾ ਹੈ?
ਹਾਂਜੀ।
ਇਹ ਗੁੰਡਾਗਰਦੀ ਇਸ ਇਲਾਕੇ 'ਚ ਹੋਈ ਹੈ?
ਹਾਂਜੀ ਹਾਂਜੀ, ਪਿਛਲੀ ਗਲੀ 'ਚ ਜੀ।
ਪਿਛਲੀ ਗਲੀ 'ਚ। ਤੇ ਪੁਲਿਸ ਨੇ ਕੀ ਕੀਤਾ?
ਕੁਛ ਵੀ ਨਹੀਂ ਕੀਤਾ ਜੀ, ਰਿਪੋਰਟ ਵੀ ਲਿਖਾ ਕੇ ਆਏ ਅਸੀਂ।
ਕਿੰਨੀ ਫਿਕਰ ਸੀ ਮੁੰਡੇ ਦੀ ਆਪਣੇ ਦੀ?
ਬਹੁਤ ਜ਼ਿਆਦਾ ਸੀ।
ਅਗਰ ਕੁਝ ਹੋ ਜਾਂਦਾ ਫਿਰ ਜ਼ਿੰਮੇਦਾਰ ਕੌਣ ਹੁੰਦਾ?
ਕੋਈ ਹੋਣੇ ਸੀ ਜ਼ਿੰਮੇਵਾਰ।
ਕੌਣ ਨੇ ਪਤਾ ਨੇ?
ਇਹ ਨਹੀਂ ਜਾਣਦੀ ਮੈਂ।
ਅੱਗੇ ਆਉਂਗੇ ਅੰਕਲ, ਤੁਹਾਡਾ ਬੇਟਾ ਹੈ? ਕਿੰਨੀ ਕੁ ਗੁੰਡਾਗਰਦੀ ਹੋਈ ਸੀ ਇੱਥੇ?
ਇਹ ਦੇਖੋ ਸਰ ਜੀ, ਅਸੀਂ ਤਾਂ ਜਿੱਦਣ ਦੀ ਲੜਾਈ ਹੋ ਗਈ ਸੋ ਕੇ ਨਹੀਂ ਦੇਖਿਆ ਜੀ।
ਅੱਛਾ।
ਉਸ ਬੰਦੇ ਨੂੰ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਉਹਦੇ ਅੱਗੇ ਕਿ ਮੈਂ ਕਿਹਾ ਭਰਾ ਕਿੱਦਾਂ ਰਾਜੀਨਾਮਾ ਕਰਨਾ? ਕਹਿੰਦਾ ਰਾਜੀਨਾਮਾ ਨਹੀਂ ਇੱਦਾਂ, ਕਹਿੰਦਾ ਤੈਨੂੰ ਮੈਂ ਸਮਝਾਊਂਗਾ, ਕਹਿੰਦਾ ਬੁੜਿਆ, ਕਹਿੰਦਾ ਤੇਰਾ ਤੂੰ ਮਰੀਜ਼ ਪਿਆ ਨਾ, ਕਹਿੰਦਾ ਤੈਨੂੰ ਮੈਂ ਠੀਕ ਕਰਕੇ ਜਾਊਂਗਾ। ਮੈਂ ਚੰਗਾ ਭਰਾ, ਹੱਥ ਜੋੜਦੇ ਤੇਰੇ ਅੱਗੇ ਯਾਰ।
ਮਤਲਬ ਸਰੇਆਮ ਧਮਕੀਆਂ ਪਿਸਟਲ ਦੀਆਂ?
ਇੱਥੇ ਦਰਵਾਜ਼ੇ ਦੇ ਮੂਹਰੇ, ਮੇਰੇ ਗੇਟ ਦੇ ਮੂਹਰੇ ਜੀ, ਗੇਟ ਦੇ ਮੇਰੇ ਮੂਹਰੇ ਜੀ।
ਅੱਛਾ।
ਮੈਂ ਯਾਰ ਨਿਬੇੜਾ ਕਰ ਲਓ, ਮੇਰੇ ਮੁੰਡੇ 'ਤੇ ਤੁਸੀਂ ਸੱਟਾਂ ਮਾਰ ਦਿੱਤੀਆਂ ਨੇ ਯਾਰ, ਮੈਂ ਹੱਥ ਜੋੜਦਾ ਤੁਹਾਡੇ ਅੱਗੇ। ਮੈਨੂੰ ਕਹਿੰਦਾ ਨਿਬੜਨੀ ਨਹੀਂ, ਕਹਿੰਦਾ ਇੱਦਾਂ ਕਰਕੇ ਤੈਨੂੰ ਨਿਬੇੜਾਂਗੇ ਕਹਿੰਦਾ।
ਨਹੀਂ, ਥਾਣਾ ਡਾਬਾ ਕੋਲ ਹੀ ਹੈ ਤੇ ਕੋਈ ਕਾਰਵਾਈ ਨਹੀਂ ਹੋਈ?
ਉਹ ਕਾਰਵਾਈ ਦੇਖੋ, ਉਹਨੂੰ ਪੁਲਿਸ ਚੁੱਕ ਕੇ, ਉਹ ਘਰੇ ਪਿਆ ਸੀ, ਪੁਲਿਸ ਚੁੱਕ ਕੇ ਲੈ ਕੇ ਜਾਂਦੀ ਤੇ ਹੁਣ ਤਾਂ ਉਹਦੀ ਲੱਤਾਂ ਬਾਹਾਂ ਨਾ ਟੁੱਟ ਜਾਂਦੀਆਂ। ਉਹਨੂੰ ਪਤਾ ਅਸੀਂ ਕਾਰਵਾਈ ਉਹਨੂੰ ਦੇਖੋ ਜੀ, ਪੈਸੇ ਦੀ ਗੱਲ ਆ ਸਾਰੀ, ਦਿੱਤੇ ਹੋਣਗੇ ਉਹਨਾਂ ਲਾਜ਼ਮੀ ਜੀ।
ਤੇ ਮਤਲਬ ਪੈਸਾ ਦੇ ਕੇ ਕਿਸੇ ਦੀ ਜਾਨ ਲੈ ਲਓ।
ਉਹਦੇ ਜਾਨ ਹੀ ਲੈ ਲਈ, ਮੇਰੇ ਮੁੰਡੇ ਦੀ ਤਾਂ ਜਾਨ ਹੀ ਲੈ ਲਈ ਜੀ ਉਹਨਾਂ ਨੇ।
ਇਹ
ਹੈਂ, ਉਹਦੀ ਅੱਖ ਭੈਣ ਸੱਤਿਆਨਾਸ਼ ਮਾਰ ਕੇ ਉਹ ਅੱਖ ਕਾਣਾ ਹੋ ਜਾਂਦਾ। ਕੌਣ ਜ਼ਿੰਮੇਵਾਰ ਸੀ? ਕਿੱਥੋਂ ਮੈਂ ਵਿਆਹ ਲਿਆਂਦਾ ਇਹਨੂੰ ਪੁੱਤ ਨੂੰ?
ਨਹੀਂ, ਤੁਸੀਂ ਕਹਿ ਰਹੇ ਹੋ ਕਿ ਪੈਸਾ ਲੈ ਕੇ ਸੈਟਿੰਗ ਹੋ ਗਈ, ਕਿ ਇਹ ਤੁਸੀਂ ਕਿਉਂ ਕਹਿ ਰਹੇ ਹੋ?
ਨਹੀਂ, ਕੀ ਕੀਤਾ ਉਹਨਾਂ ਨੇ ਜਿਹੜੀ ਸਾਡੀ ਨਹੀਂ ਸੁਣਦੇ ਪਏ ਅਗਲੇ? ਨਹੀਂ ਸੁਣ, ਸਵਾਲ ਹੈ ਜੀ। ਮੈਂ ਤਾਂ ਜੋ ਦੇਖੋ ਮੇਰੇ ਦਿਮਾਗ 'ਚ ਜੋ ਆਊਗਾ, ਮੈਂ ਤਾਂ ਬੋਲੂੰਗਾ ਸਰ।
ਮਤਲਬ 1 ਤਰੀਕ ਦੀ ਵਾਰਦਾਤ ਹੋਈ, ਅੱਜ 5 ਤਰੀਕ ਹੋਈ, ਕਾਰਵਾਈ 0%।
ਦੇਖੋ, ਮੈਂ ਅੱਜ ਤੁਹਾਡੇ ਕੋਲ ਇੰਜ ਕਰਕੇ ਗਿਆ, ਤੁਸੀਂ ਮੇਰੇ ਤੇ ਕਾਰਵਾਈ ਕਰ ਰਹੇ ਹੋ, ਮੈਂ ਘਰ ਛੱਡ ਕੇ ਭੱਜੂਗਾ ਆਪਣਾ। ਉਹ ਘਰ ਥੋੜਾ ਛੱਡ ਕੇ ਭੱਜ ਰਹੇ, ਉਹ ਤਾਂ ਘਰੇ ਬੈਠੇ ਨੇ ਆਪਣੇ ਆਰਾਮ ਨਾਲ, ਪੁਲਿਸ ਬੰਦੇ ਬੈਠੇ ਨੇ, ਚੌੜੇ ਹੋ ਕੇ ਸੁੱਤੇ ਪਏ ਨੇ ਜੀ।
ਮਤਲਬ ਬਦਮਾਸ਼ ਨੇ।
ਉਹ ਬੰਦਾ ਬਦਮਾਸ਼ ਹੀ ਹੋਊਗਾ ਤੇ ਤਦੀ ਤਾਂ ਨਹੀਂ ਉਹ ਹਿੱਲਦਾ ਪਿਆ ਜੀ, ਡਰਦਾ ਨਹੀਂ ਪਿਆ ਸਾਡੇ ਕੋਲੋਂ। ਅਸੀਂ ਸ਼ਰੀਫ ਬੰਦੇ ਆ ਜੀ, ਉਹਨੂੰ ਪਤਾ ਸ਼ਰੀਫ ਬੰਦੇ ਨੇ ਕੀ ਕਰ ਲੈਣਗੇ ਮੇਰਾ ਇਹ।
ਤੂੰ ਨਾਲ ਸੀਗਾ ਬਾਈ? ਨਾਮ ਕੀ ਹੈ?
ਮੈਂ ਬਾਅਦ 'ਚੋਂ ਆਇਆ ਸੀ।
ਬਾਅਦ ਚ ਆਇਆ ਸੀ। ਕੀ ਹਾਲਾਤ ਸੀ ਇਹਦੇ?
ਇਹਦੇ ਹਾਲਾਤ ਬਹੁਤ ਬੁਰੇ ਸੀ, ਇਹਨੂੰ ਹੋਸ਼ ਹੀ ਨਹੀਂ ਸੀ।
ਤੇ ਹਸਪੀਟਲ ਲੈ ਕੇ ਗਏ?
ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ, ਕਿ ਮੈਡੀਕਲ ਕਰਾਇਆ?
ਹਾਂਜੀ, ਮੈਡੀਕਲ ਕਰਾ ਗਈ, MRL ਤੱਕ ਥਾਣੇ ਦਿੱਤੀ ਹੋਈ ਆ, ਕੋਈ ਕਾਰਵਾਈ ਨਹੀਂ ਹੋ ਰਹੀ।
ਅੱਛਾ, ਮੈਡੀਕਲ ਵੀ ਦੇ ਦਿੱਤਾ ਥਾਣੇ?
ਹਾਂਜੀ।
ਕੋਈ
ਇੱਥੇ ਵੀਰੇ ਦਾਤ ਮਾਰਿਆ ਵੀਰੇ ਉਹਨਾਂ ਨੇ, ਤਿੱਖੀ ਚੀਜ਼ ਸੀ ਵੀਰੇ ਉਹਨਾਂ ਕੋਲ, ਦਾਤ ਬੜਾ ਤਿੱਖਾ ਸੀਗਾ ਵੀਰੇ।
ਵੀਰ, ਤੁਸੀਂ ਇਸੀ ਮਹੱਲੇ ਦੇ ਹੋ?
ਨਹੀਂ।
ਇਸੀ ਮਹੱਲੇ ਦੇ ਹੋ?
ਹਾਂਜੀ।
ਰਹਿੰਦੇ ਤੁਸੀਂ ਇੱਥੇ ਹੋ ਤੇ ਕਿੰਨੀ ਗੁੰਡਾਗਰਦੀ ਹੋਈ ਸੀ ਇੱਥੇ?
ਭਾਜੀ, ਇੱਥੇ ਬਹੁਤ ਗੁੰਡਾਗਰਦੀ ਹੋਈ ਆ, ਅਕਸਰ ਇਦਾਂ ਦੇ ਕੇਸ ਦੇਖਣ ਨੂੰ ਮਿਲਦੇ ਹੀ ਇੱਥੇ। ਤੇ ਉਸੇ ਤਰ੍ਹਾਂ ਹੀ ਹੋਇਆ ਵਾ ਕਿ ਮੈਨੂੰ ਫਰੈਂਡ ਦਾ ਮੇਰਾ ਭਰਾ ਵਾ ਇਹ, ਤੇ ਉਹ ਇਸ ਤਰ੍ਹਾਂ ਹੀ ਫੋਨ ਆਇਆ ਕਿ ਇੱਦਾਂ ਦਾ ਕੰਮ ਹੋਇਆ। ਜਦੋਂ ਆ ਕੇ ਦੇਖਿਆ ਤਾਂ ਸੱਟ ਬਹੁਤ ਜ਼ਿਆਦਾ ਲੱਗੀ ਹੋਈ ਸੀ ਉਹਦੇ।
ਆ ਗਿਆ ਇੱਕ ਮਿੰਟ, ਅੱਛਾ।
ਸੱਟ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਉਹਨੂੰ ਤੁਰੰਤ ਲੈ ਕੇ ਗਏ ਹਸਪੀਟਲ ਦਾ ਟ੍ਰੀਟਮੈਂਟ ਕਰਾਇਆ ਪਹਿਲਾਂ।
ਟ੍ਰੀਟਮੈਂਟ ਕਰਾਇਆ ਤੇ ਲੇਕਿਨ ਹਾਲਾਤ ਕੀ ਬਣੇ ਸੀ, ਗੁੰਡਾਗਰਦੀ ਕਿੰਨੀ ਹੋਈ?
ਹਾਲਾਤ ਭਾਜੀ ਤੁਸੀਂ ਆਪ ਦੇਖੋਗੇ ਹਾਲਾਤ, ਸ਼ਰੇਆਮ ਕੰਮ ਹੋਇਆ, ਸ਼ਰੇਆਮ ਹੋਇਆ।
ਕਿੱਦਾਂ?
30-35 ਜਣੇ ਸੀ ਜੀ ਉਹ।
ਅੱਛਾ।
ਪੂਰਾ ਉਹਨਾਂ ਨੇ ਗੜ੍ਹ ਅੰਦਰ ਫੰਕਸ਼ਨ ਚੱਲ ਰਿਹਾ ਸੀ, ਉਹ ਜਨਮ ਦਿਨ ਮਨਾ ਰਿਹਾ ਸੀ, ਕੀ ਕਰ ਰਿਹਾ ਸੀ ਆਪਾਂ ਨੂੰ ਨਹੀਂ ਪਤਾ ਜੀ। ਉਹ ਪੂਰਾ ਫੰਕਸ਼ਨ ਉਹਨੇ ਪੂਰੀ ਭੀੜ ਲਾਈ ਹੋਈ ਸੀ ਔਰ ਜਿੰਨੇ ਵੀ ਸ਼ਹਿਰ ਦੇ ਭੈਣ ਚੋਦ ਨਾਮੀ ਬੰਦੇ ਉਹਦੇ ਘਰੇ ਵੜੇ ਹੋਏ ਸੀ।
ਅੱਛਾ।
ਇਹ ਅਚਾਨਕ ਵਿਚਾਰਾ ਲੰਘ ਰਿਹਾ ਸੀ, ਇਹਨੂੰ ਆਵਾਜ਼ ਮਾਰ ਲਈ, ਇਹਨੇ ਹੈਲੋ ਕੀਤੀ, ਕਹਿੰਦਾ ਨਹੀਂ ਮੈਂ ਜਾ ਰਿਹਾ ਭਰਾਵਾ, ਕਹਿੰਦਾ ਮੈਂ ਤਾਂ ਘਰ ਨੂੰ ਜਾ ਰਿਹਾ। ਉਹ ਗੱਡੀ ਵੀ ਭੰਨਤੀ। ਦੱਸੋ ਜੀ, ਨਵੀਂ ਗੱਡੀ ਹੈ ਸਾਡੀ, ਇਹ ਟੈਕਸੀ ਮੈਂ ਚਲਾਉਂਦਾ ਜੀ। ਹੈਂ, ਇੱਕ ਡਿਜ਼ਾਇਰ ਸਾਡੀ ਹੋਰ ਆ, ਉਹ ਭੰਨ ਦਿੱਤੀ ਜੀ। ਹੈਂ, ਸਾਡਾ ਤਾਂ ਭੈਣ ਚੋਦ ਉਹ 10 ਲੱਖ ਰੁਪਏ ਦਾ ਸਾਡਾ ਆਹ ਗੱਡੀ ਦਾ ਹੀ ਨੁਕਸਾਨ ਹੋ ਗਿਆ, ਉਹ 10 ਲੱਖ ਦੀ ਉਹ ਗੱਡੀ ਭੰਨੀ ਗਈ ਸਾਡੀ ਨਾਲ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੱਕ?
ਦੇਖੋ ਵੀਰ ਜੀ, ਕੀਤੀ ਹੁੰਦੀ ਤਾਂ ਵੀਰ ਜੀ ਫਿਰ ਤੁਸੀਂ ਥੋੜਾ ਆਣਾ ਸੀ, ਤੁਸੀਂ ਵੀ ਨਹੀਂ ਆਣਾ ਸੀ ਵੀਰ ਜੀ। ਹੈ ਜੀ।
ਅਗਰ ਪੁਲਿਸ ਨੇ ਕਾਰਵਾਈ ਕਰੀ, ਮੀਡੀਆ ਦੀ ਜ਼ਰੂਰਤ ਨਹੀਂ ਸੀ।
ਮੀਡੀਆ ਦੀ ਜ਼ਰੂਰਤ ਹੀ ਹੈ ਨਹੀਂ ਸੀ ਆਉਣ ਦੀ ਜੀ। ਹੈ ਮੀਡੀਆ ਉਹ ਦੇਖੋ ਘਰੇ ਬੈਠਾ ਆਰਾਮ ਨਾਲ ਚੌੜਾ ਹੋ ਕੇ ਸੁੱਤਾ ਪਿਆ ਜੀ। ਹੈ ਉਹ ਮੈਂ ਜਾ ਕੇ ਗੇਟ ਖੜਕਾਇਆ ਤਾਂ ਉਹਨੇ ਮੈਨੂੰ ਤੋੜ ਦੇਣਾ ਬੁੱਢੇ ਬੰਦੇ ਨੂੰ। ਜਦੋਂ ਮੁੰਡੇ ਨੂੰ ਤੋੜ ਸਕਦਾ ਤਾਂ ਮੈਨੂੰ ਤੋੜਨ ਨੂੰ ਮਿੰਟ ਨਹੀਂ ਲਾਣਾ ਜੀ ਉਹਨੇ।
ਮਤਲਬ ਮੰਨੇ ਤੰਨੇ ਬਦਮਾਸ਼ ਇੱਥੇ ਦੇ?
ਵੀਰੇ ਉਹ ਬਹੁਤ ਮੰਨੇ ਤੰਨੇ ਬਦਮਾਸ਼ ਆ ਜੀ ਵੀਰੇ ਉੱਥੇ ਦੇ ਵੀਰੇ। ਉਹ ਕਾਲੂ ਆ ਵੀਰੇ, ਰਾਹੁਲ ਮੁੰਡਾ ਵੀਰੇ ਕਾਲੂ, ਉਹਨੂੰ ਉਰਫ ਕਾਲੂ ਕਹਿੰਦੇ ਆ ਵੀਰੇ, ਕਾਲੂ ਚੀਮਾ ਚੌਂਕ ਵਾਲਾ ਵੀਰੇ। ਉਹ ਅੰਦਰੋਂ ਦੀ ਵੀਰੇ ਉਹ ਦਾਤ ਵੀਰੇ, ਪਿਸਟਲ ਉਹਦੇ ਹੱਥ 'ਚ ਹੀ ਸੀਗਾ ਵੀਰੇ, ਕਾਲੂ ਦੇ ਹੱਥ 'ਚ ਹੀ ਵੀਰੇ। ਹਾਂ ਵੀਰੇ, ਉਹਨਾਂ ਨੇ ਮੁੱਠੇ ਮਾਰੇ, ਪਹਿਲਾਂ ਸਾਨੂੰ ਡਰਾਇਆ ਉਹਨਾਂ ਨੇ ਕਿ ਸਿੱਧੀਆਂ ਮਾਰ ਦਾਂਗੇ, ਫਿਰ ਵੀਰੇ ਉਹਨਾਂ ਨੇ ਫਿਰ ਮੁੱਠੇ ਮਾਰਨੇ ਸ਼ੁਰੂ ਕਰਤੇ। ਜਦੋਂ ਵੀਰੇ ਸਾਡੇ 'ਚ ਵੀਰੇ ਸਾਰੇ ਮੁੰਡੇ ਡਰ ਗਏ ਕਿ ਇਹਨਾਂ ਨੇ ਪਿਸਟਲ ਕੱਢ ਲਏ ਵੀਰੇ, ਹਥਿਆਰ ਕੱਢ ਲਏ ਨੇ, ਫਿਰ ਸਾਰੇ ਮੁੰਡੇ ਸਹਿਮ ਗਏ। ਫਿਰ ਉਹਨਾਂ ਨੇ ਵੀਰੇ ਮੁੱਠੇ ਮਾਰਨੇ ਸ਼ੁਰੂ ਕਰਤੇ ਵੀਰੇ।
ਹਾਂਜੀ ਵੀਰੇ।
ਕੀ ਕਹਿ ਰਹੇ?
ਨਹੀਂ, ਮੈਂ ਕੋਈ ਭਲਵਾਨ ਤਾਂ ਹੈ ਨਹੀਂ ਜੀ ਵੀਰ ਜੀ, ਸਿਹਤ ਦੇਖ ਲਓ ਕਿੱਡੀ ਕੁ ਇਹਦੀ ਹੈ। ਹਵਾ ਮਾਰਿਆ ਜਾਂ ਮਾਰਿਆ ਤੇ ਇਹਨੇ ਖੇਤਾਂ 'ਚ ਜਾ ਕੇ ਡਿੱਗਣ।
ਰਾਸਤੇ ਜਾ ਰਿਹਾ ਮੈਂ, ਉਹਨਾਂ ਨੇ ਮੈਨੂੰ ਰੋਕ ਲਿਆ ਵੀਰੇ ਰਾਸਤੇ ਦੇ ਵਿੱਚ। ਮੈਂ ਉਹਨਾਂ ਨੂੰ ਕਿਹਾ ਨਹੀਂ ਜਾਣ ਦਿਓ, ਕਹਿੰਦੇ ਨਹੀਂ ਵੀਰੇ, ਇੱਕ ਗਾਣੇ ਤੇ ਸਾਡੇ ਨਾਲ ਨੱਚ ਕੇ ਜਾਣਾ, ਕਹਿੰਦੇ ਵੀਰੇ ਤੁਸੀਂ। ਪਹਿਲਾਂ ਵੀਰੇ ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਪਹਿਲਾਂ ਨਚਾਇਆ ਨਚੋਇਆ, ਫਿਰ ਨੱਚਣ ਲੱਗੇ ਵੀਰੇ। ਜਦੋਂ ਮੈਂ ਗੱਡੀ ਦੇ ਵਿੱਚ ਬਹਿਣ ਲੱਗਾ ਤੇ ਵੀਰੇ ਉਹਨਾਂ ਨੇ ਮੇਰੇ ਨਾਲ ਦੇ ਨੂੰ ਵੀਰੇ ਥੱਲੇ ਸੁੱਟ ਲਿਆ। ਮੈਂ ਜਦ ਤੱਕ ਛਡਾਣ ਗਿਆ ਵੀਰੇ, ਉਹਨਾਂ ਨੇ ਬਸ ਉੱਥੇ ਵੀਰੇ ਮੇਰੇ ਵੀ ਮਾਰਨੇ ਫਿਰ ਸ਼ੁਰੂ ਕਰ
ਬਿਲਕੁਲ, ਲੁਹਾਰਾ ਰੋਡ ਦੀ ਘਟਨਾ ਤੁਹਾਨੂੰ ਦੱਸ ਰਹੇ ਹਾਂ। ਪਿਓ ਵਿਚਾਰਾ ਇਹ ਕੁੜੀ ਚ ਹੈ ਕਿ ਮੇਰਾ ਪੁੱਤ ਹਜੇ ਸਹੀ ਹੈ, ਲੇਕਿਨ ਸਹੀ ਦੇ ਹਾਲਾਤਾਂ 'ਚ ਨਹੀਂ ਹੈ। ਤੇਜ਼ਧਾਰ ਦਾਤਾਂ ਨਾਲ ਹਮਲਾ ਕੀਤਾ ਗਿਆ। ਸ਼ਖਸ ਦੇ ਕਹਿਣ ਦੇ ਮੁਤਾਬਿਕ ਇਹ ਗੱਡੀ ਜਿਹੜੀ ਹੈ ਭੰਨੀ ਗਈ ਸਾਰੀ, ਕਿ ਉੱਥੋਂ ਲੰਘ ਰਿਹਾ ਸੀਗਾ ਤੇ ਗੱਡੀ ਸਾਰੀ ਭੰਨੀ ਗਈ, ਪੂਰੀ ਦੀ ਪੂਰੀ ਗੱਡੀ ਡੈਮੇਜ ਕਰ ਦਿੱਤੀ ਗਈ, ਸਾਰੇ ਸ਼ੀਸ਼ੇ ਤੱਕ ਤੋੜ ਦਿੱਤੇ ਗਏ। ਇਹ ਗੱਡੀ ਦਾ ਜਿਹੜਾ ਦੇਖਣ ਵਾਲਾ ਸਾਈਡ ਮਿਰਰ ਹੁੰਦਾ, ਉਹ ਵੀ ਤੱਕ ਤੋੜ ਦਿੱਤਾ ਗਿਆ। ਤੁਸੀਂ ਫਰੇਮ ਦਾ ਫਰੇਮ ਦੇਖ ਸਕਦੇ ਹੋ ਕਿ ਅੱਗੋਂ ਡੈਂਟ ਦੇਖ ਸਕਦੇ ਹੋ ਤੇ ਪੂਰੀ ਗੱਡੀ ਭੰਨ ਦਿੱਤੀ ਗਈ। ਲੇਕਿਨ ਇਹ ਹਾਲਾਤ Ludhiana ਸ਼ਹਿਰ ਦੇ ਵਿੱਚ ਅਕਸਰ ਦੇਖਣ ਨੂੰ ਵੀ ਮਿਲਦੇ ਪਏ ਨੇ ਕਿ ਦਹਿਸ਼ਤਗਰਦ ਆਪਣੀ ਦਹਿਸ਼ਤਗਰਦੀ ਕਰਦੇ ਆ, ਲੇਕਿਨ ਪੁਲਿਸ ਇਹਨਾਂ ਦੇ ਕਹਿਣ ਦੇ ਮੁਤਾਬਿਕ ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਲੋਹਾਰਾ ਰੋਡ ਤੇ ਖੜੇ ਆ, ਲੇਕਿਨ ਪਰਿਵਾਰ ਇਨਸਾਫ ਦੀ ਮੰਗ ਕਰਦਾ। ਲੇਕਿਨ ਗੱਲਬਾਤ ਕਰਦੇ ਆ ਥਾਣੇ ਦੇ ਆਈਓ ਜੋ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਐਸਐਚਓ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਮਾਮਲਾ ਦੀ ਕਾਰਵਾਈ ਕਿਉਂ ਨਹੀਂ ਕੀਤੀ ਗਈ ਆਖਿਰ। ਹੈਲੋ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਵਿਸ਼ਾਲ ਗੱਲ ਕਰ ਰਹੇ ਹਾਂ, ਪੱਤਰਕਾਰ Ludhiana Live ਤੋਂ। ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਸਰ, ਇੱਕ ਲੁਹਾਰਾ ਰੋਡ ਦੇ ਉੱਤੇ near post office Bala ji colony ਦੇ ਵਿੱਚ 2 ਤਰੀਕ ਨੂੰ ਲੜਾਈ ਹੋਈ ਹੋਣੀ ਹੈ ਰਾਤ ਨੂੰ ਤਕਰੀਬਨ 12:30 ਵਜੇ।
ਕਿਹੜੀ ਜਗ੍ਹਾ ਜੀ?
Lohara Road near post office Bala ji colony.
Bala ji colony ਕਿ Jas colony?
Jas colony, Bala ji colony, Jas colony, ਹਾਂਜੀ ਹਾਂਜੀ।
ਅੱਛਾ ਬਾਈ।
ਸਰ, ਉਹਦੇ 'ਚ ਕੋਈ ਕੁਝ ਪਰਚਾ ਹੋਇਆ ਜਾਂ ਕੀ ਮਾਮਲਾ ਹੈ ਕੀ ਸੀਗਾ, ਕੀ ਅਕਿਊਜ਼ ਦੀ ਹਜੇ ਪਛਾਣ ਹੋ ਪਾਈ ਹੈ?
ਹਾਂਜੀ ਹਾਂਜੀ ਹਾਂਜੀ। ਮਾਮਲਾ ਨਾ ਉਹਨਾਂ ਦਾ ਨਾ ਬੇਟਾ ਜਿਹੜਾ ਬ੍ਰਦਰ ਸੀ ਦੋ, ਉਹਨਾਂ ਦੇ ਇੱਕ ਬੇਟੇ ਦਾ ਹੈਪੀ ਬਰਥਡੇ ਸੀ।
ਜੀ।
ਤੇ ਉਹਦੇ ਵਿੱਚ ਉਹਨਾਂ ਨੇ ਆਪਣੇ ਯਾਰ ਦੋਸਤ ਬੁਲਾਏ ਸੀਗੇ ਜੀ।
ਜੀ।
ਦਾਰੂ ਪੀਂਦੇ ਰਹੇ 2-3 ਵਜੇ ਤੱਕ, ਮੁੜ ਕੇ ਉਹਨਾਂ ਦੀ ਆਪਸੀ ਲੜਾਈ ਹੋ ਗਈ।
ਜੀ।
ਤੇ ਮੈਂ ਮੌਕੇ ਤੇ ਗਿਆ ਸੀ, ਉਹ ਕਹਿੰਦੇ ਸਾਡੇ ਨਾਲ ਚੋਰੀ ਹੋ ਗਈ।
ਜੀ।
ਪਿਸਤੌਲ ਤੇ ਕਾਲ ਕੀਤੀ ਇਹਨਾਂ ਨੇ। ਮੌਕੇ ਤੇ ਜਦੋਂ ਮੈਂ ਗਿਆ ਉੱਥੇ ਦੇਖਿਆ ਸਾਰਾ ਕੁਝ, ਉਹਨਾਂ ਸਮਾਨ ਚੱਕ ਕੇ ਨਾ ਬਾਹਰ ਸੁੱਟਿਆ ਪਿਆ ਜੀ।
ਜੀ।
ਤੇ ਮੁੜ ਕੇ ਕੋਈ ਆਇਆ ਨਹੀਂ ਸਾਡੇ ਕੋਲੇ।
ਜੀ।
ਮੈਂ ਕਿਹਾ ਜੀ ਸਾਡੇ ਕੋਲ ਦਰਖਾਸਤ ਦੇ ਦਿਓ, ਜਿਹਨੇ ਸੱਟਾਂ ਵੱਜੀਆਂ ਮੈਡੀਕਲ ਕਰਾ ਲਓ।
ਜੀ।
ਵੀ ਸਾਨੂੰ ਦਰਖਾਸਤ ਦਿਓ।
ਲੇਕਿਨ ਸਰ, ਇਹਨਾਂ ਨੇ ਮੈਡੀਕਲ ਵੀ ਦਿਖਾਇਆ ਤੇ ਦਰਖਾਸਤ ਕਹਿੰਦੇ ਲਿਖਾ ਕੇ ਆਏ ਆ ਥਾਣੇ।
ਅੱਛਾ ਜੀ।
ਇਹ ਕਹਿੰਦੇ ਥਾਣੇ ਦਰਖਾਸਤ ਲਿਖਾ ਕੇ ਆਏ ਆ। ਅੱਜ ਤਾਂ ਹੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਕਹਿੰਦੇ ਕੋਈ ਕਾਰਵਾਈ ਨਹੀਂ ਹੋਈ, ਸਾਡੇ ਘਰੇ ਆ ਕੇ ਹਮਲਾ ਵੀ ਕਰ ਗਏ। ਚਲੋ ਤੁਹਾਡੇ ਕਹਿਣ ਦੇ ਮੁਤਾਬਿਕ ਇਹ ਇਕੱਠੇ ਬੈਠੇ ਹੋਏ ਸੀ Birthday Party ਤੇ, ਲੇਕਿਨ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ।
ਸਾਥ ਦੇਣਾ ਬਾਈ ਆਪਾਂ।
ਘਰ ਆ ਕੇ ਇੱਦਾਂ ਤੋੜ ਭੰਨ ਕਰਨੀ, ਚਲੋ ਬੈਠੇ ਹੋ, ਘਰ ਦੇ ਵਿੱਚ ਹਮਲਾ ਕਰਨਾ, ਚਾਰ ਬੰਦੇ ਫੱਟੜ ਕਰਕੇ ਚਲੇ ਗਏ।
ਮੈਂ ਤਾਂ ਬਾਈ ਮੌਕੇ ਤੇ ਗਿਆ, ਸਾਰਾ ਕੁਝ ਦੇਖ ਕੇ ਆਇਆ।
ਜੀ, ਕਾਰਵਾਈ ਕੀ ਕੀਤੀ ਜਾਊਗੀ ਸਰ ਇੱਥੇ?
ਕਾਰਵਾਈ ਆਪਾਂ ਲਿਆਉਣੇ, ਜੋ ਵੀ ਬਣਦੀ ਕਾਰਵਾਈ ਆਪਾਂ ਕਰ ਦਿੰਦੇ ਹਾਂ ਜੀ।
ਚਲੋ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਜੀ।
ਓਕੇ ਬਾਈ।
ਜਿਨ੍ਹਾਂ ਦੋਸ਼ੀਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਹਨਾਂ ਉੱਤੇ ਮੁਕੱਦਮਾ ਦਰਜ ਕਿਉਂ ਨਹੀਂ ਹੋਇਆ? Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.